ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਨੀ ਮੋਤੀ ਕਿਸ ਨੂੰ ਦੇਈਏ? ਗਾਗਰ ਦੇ ਸੁੱਚੇ ਨੀ ਮੋਤੀ ਕਿਸ ਨੂੰ ਦੇਈਏ? ਪਾਂਧੇ ਕੋਲ ਜਾਈਏ ਵੇ ਰਾਜਾ ਸਾਹਾ ਸਦਵਾਈਏ। ਪਾਂਧੇ ਕੋਲ ਜਾਈਏ ਵੇ ਰਾਜਾ ਸਾਹਾ ਸਦਵਾਈਏ। ਗਾਗਰ ਦੇ ਸੁੱਚੇ ਵੇ ਮੋਤੀ ਉਸ ਨੂੰ ਦੇਈਏ। ਗਾਗਰ ਦੇ ਸੁੱਚੇ ਵੇ ਮੋਤੀ ਉਸ ਨੂੰ ਦੇਈਏ। ਪੁੱਤਰਾਂ ਦੇ ਜੰਮਣੇ ਵੇ ਰਾਜਾ ਨੂੰਹਾਂ ਦੇ ਆਵਣੇ। ਪੁੱਤਰਾਂ ਦੇ ਜੰਮਣੇ ਵੇ ਰਾਜਾ ਨੂੰਹਾਂ ਦੇ ਆਵਣੇ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਨੀ ਮੋਤੀ ਕਿਸ ਨੂੰ ਦੇਈਏ? ਗਾਗਰ ਦੇ ਸੁੱਚੇ ਨੀ ਮੋਤੀ ਕਿਸ ਨੂੰ ਦੇਈਏ? ਲਲਾਰੀ ਕੋਲ ਜਾਈਏ ਵੇ ਰਾਜਾ ਚੀਰਾ ਰੰਗਵਾਈਏ। ਲਲਾਰੀ ਕੋਲ ਜਾਈਏ ਵੇ ਰਾਜਾ ਚੀਰਾ ਰੰਗਵਾਈਏ। ਗਾਗਰ ਦੇ ਸੁੱਚੇ ਵੇ ਮੋਤੀ ਉਸ ਨੂੰ ਦੇਈਏ। ਗਾਗਰ ਦੇ ਸੁੱਚੇ ਵੇ ਮੋਤੀ ਉਸ ਨੂੰ ਦੇਈਏ। ਪੁੱਤਰਾਂ ਦੇ ਜੰਮਣੇ ਵੇ ਰਾਜਾ ਨੂੰਹਾਂ ਦੇ ਆਵਣੇ। ਪੁੱਤਰਾਂ ਦੇ ਜੰਮਣੇ ਵੇ ਰਾਜਾ ਨੂੰਹਾਂ ਦੇ ਆਵਣੇ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਇੰਦਰ ਦੀ ਵਰਖਾ ਵੇ ਰਾਜਾ ਨਿੱਤ।
ਨਹੀਂਓ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਰਾਜਾ ਤੇ ਪੁੱਛਦਾ ਨੀ ਰਾਣੀ, ਸੁਣ ਮੇਰੀ ਬਾਤ ਨੂੰ। ਗਾਗਰ ਦੇ ਸੁੱਚੇ ਨੀ ਮੋਤੀ ਕਿਸ ਨੂੰ ਦੇਈਏ? ਗਾਗਰ ਦੇ ਸੁੱਚੇ ਨੀ ਮੋਤੀ ਕਿਸ ਨੂੰ ਦੇਈਏ? ਮਾਲਣ ਕੋਲ ਜਾਈਏ ਵੇ ਰਾਜਾ, ਸਿਹਰਾ ਗੁੰਦਵਾਈਏ। ਮਾਲਣ ਕੋਲ ਜਾਈਏ ਵੇ ਰਾਜਾ, ਸਿਹਰਾ ਗੁੰਦਵਾਈਏ। ਗਾਗਰ ਦੇ ਸੁੱਚੇ ਵੇ ਮੋਤੀ ਉਸ ਨੂੰ ਦੇਈਏ। ਗਾਗਰ ਦੇ ਸੁੱਚੇ ਵੇ ਮੋਤੀ ਉਸ ਨੂੰ ਦੇਈਏ। ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਵਣੇ। ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਵਣੇ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ। ਇੰਦਰ ਦੀ ਵਰਖਾ ਵੇ ਰਾਜਾ ਨਿੱਤ ਨਹੀਂਓ।